ਦੋਸਤੋ, ਦਰਸ਼ਕੋ, ਸੱਜਣੋ, ਗੁਰਸਿੱਖੋ, ਇਹ ਸਾਰੀ ਦੀ ਸਾਰੀ ਲੜੀ ਬੜੀ ਸੰਜੀਦਾ ਔਰ ਬੜੀ ਗੰਭੀਰ, ਥੋੜ੍ਹੀ ਲੰਮੀ ਵੀ ਹੋਣ ਕਰਕੇ ਇਹ ਅਸੀਂ ਇਹਦੇ ਦੋ ਹਿੱਸੇ ਸਾਨੂੰ ਬਣਾਉਣੇ ਪੈ ਗਏ ਆ, ਟੈਕਨੀਕਲ ਇੱਕ ਸਮੱਸਿਆ ਹੋਣ ਕਰਕੇ। ਤੇ ਇਹ ਜਿਹੜਾ ਪਹਿਲਾ ਪਾਰਟ ਸੀਗਾ, ਇਹ ਭੰਗਾਣੀ ਦੇ ਯੁੱਧ ਤੋਂ ਬਾਅਦ ਸਰੋਪੇ ਵਾਲੇ ਜਿਹੜਾ ਸੀਗਾ ਸੀਨ ਜਾਂ ਵਾਕਿਆ, ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਆਉਂਦੇ ਨੇਗੇ, ਇਹ ਹੁਣ ਅਗਲਾ ਹਿੱਸਾ ਜਿਹੜਾ ਵਾ, ਇਹ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦਾ ਵਾ। ਤੇ ਅਨੰਦਪੁਰ ਸਾਹਿਬ ਜਿਹੜਾ 7-8 ਮਹੀਨੇ ਜਿਹੜਾ ਯੁੱਧ ਹੋਇਆ ਵਾ, ਅਸਾਵਾਂ ਯੁੱਧ ਹੋਇਆ ਵਾ। ਔਰ ਯੁੱਧ ਹੁੰਦੇ, ਜ਼ੁਲਮ ਹੀ ਹੁੰਦਾ ਯੁੱਧਾਂ ਦੇ ਵਿੱਚ, ਤਸ਼ੱਦਦ ਹੁੰਦਾ, ਖੂਨ ਖਰਾਬੇ ਹੁੰਦੇ ਆ। ਲੇਕਿਨ ਕਈ ਦਫਾ ਹੁੰਦਾ ਜਦੋਂ ਅਸਾਵੇਂ ਹੋ ਜਾਣ, ਉਹਦੇ ਵਿੱਚ ਜਿਹੜਾ ਹੁੰਦਾ ਨਾ, ਜਿਹਨੂੰ ਆਪਾਂ ਕਹਿੰਦੇ ਆ ਨੈਤਿਕਤਾ, ਉਹਦੇ ਵਿੱਚ ਜਿਹੜੀ ਹੈ ਨੈਤਿਕਤਾ ਪੂਰੀ ਤੌਰ ਦੇ ਉੱਤੇ ਉਹਦਾ ਅਭਾਵ ਹੋ ਜਾਂਦਾ ਵਾ। ਤੇ ਉਹ ਜਿਹੜੇ ਅਨੰਦਪੁਰ ਸਾਹਿਬ ਜੋ ਆਪ ਸਭ ਨੂੰ ਜਾਣਕਾਰੀ ਹੈ, ਜੇ ਬਹੁਤ ਗਹਿਰੀ ਜਾਣਕਾਰੀ ਨਹੀਂ, ਬੁਨਿਆਦੀ ਜਾਣਕਾਰੀ ਆਪ ਸਭ ਨੂੰ ਹੈਗੀ ਹੈ। ਤੇ ਉੱਥੋਂ ਜਦੋਂ ਉਹ ਵਾਅਦੇ ਹੋ ਕੇ, ਸਹੁੰਆਂ ਖਾ ਕੇ ਜਦੋਂ ਕਾਫਲੇ ਚ ਆਉਂਦੇ, ਇੱਥੇ ਸਹੁੰ ਦੀ ਗੱਲ ਮੈਂ ਹੁਣੇ ਕਰ ਲਾਂ। ਗੁਰੂ ਸਾਹਿਬ ਨੇ ਜਦੋਂ ਅੱਗੇ ਜਾ ਕੇ ਜਦੋਂ ਦੀਨੇ ਬੈਠ ਕੇ ਜਦੋਂ ਜ਼ਫਰਨਾਮਾ ਲਿਖਿਆ ਸੀਗਾ ਤੇ ਔਰੰਗਜ਼ੇਬ ਨੂੰ ਜਿਹੜੇ ਚਿੱਠੀ ਗਏ, ਉਹਦੇ ਜਿਹੜਾ ਇੱਕ ਸ਼ੇਰ ਹੈ ਨਾ, ਉਹ ਕਸਮ ਬਾਰੇ, ਉਹ ਮੈਂ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਵਾਂ। ਤੁਰਾ ਗਰ ਬਿਬਾਜਦ ਕੌਲ ਓ ਕੁਰਾਂ, ਬਨਵੀਦੇ ਸ਼ੁਮਾ ਰਾ ਰਸਾਨਮ ਹਮਾ। ਇਹ ਤੁਹਾਡੀ ਸਮਝ ਬਾਅਦ ਚ ਨਹੀਂ ਆਇਆ ਹੋਣਾ, ਮੈਂ ਕਹਿੰਦਾ ਮੈਂ ਵਿਦਵਾਨ ਹਾਂ। ਗੁਰੂ ਸਾਹਿਬ ਇਹ ਕਹਿੰਦੇ ਆ, ਜਿਸ ਕੁਰਾਨ ਦੇ ਉੱਤੇ ਤੂੰ ਸਹੁੰ ਖਾਧੀ ਸੀ, ਜਿਸ ਕੁਰਾਨ ਦੇ ਉੱਤੇ ਔਰੰਗਜ਼ੇਬ ਤੂੰ ਸਹੁੰ ਖਾਧੀ ਸੀ, ਜੇ ਤੂੰ ਆਪਣੀ ਉਹ ਸਹੁੰ ਉਸ ਕੁਰਾਨ ਦੇ ਉੱਤੇ ਲਿਖੀ ਵੇਖਣੀ ਚਾਹੁੰਦਾ ਤੇ ਮੈਂ ਤੈਨੂੰ ਛੇਤੀ ਘੱਲ ਰਿਹਾ। ਫਿਰ ਉਹ ਆਪਣੇ ਜਿਹੜੇ ਸੀਗੇ ਗੁਰਸਿੱਖ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਇਹ ਉਹਨਾਂ ਰਾਹੀਂ ਗਿਆ ਸੀ ਔਰ ਵਿਖਾਇਆ ਸੀ, ਕੀਤਾ ਸੀਗਾ। ਅਗਲਾ ਸਾਰਾ ਇਤਿਹਾਸ ਆਪ ਜੀ ਨੂੰ ਪਤਾ ਵਾ। ਇਹ ਜ਼ਫਰਨਾਮੇ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਸੀ ਵੀ ਜੇ ਤੂੰ ਉਹ ਵੇਖਣਾ ਚਾਹੁੰਦਾ, ਜੇ ਤੈਨੂੰ ਨਹੀਂ ਯਕੀਨ, ਇਹਦਾ ਮਤਲਬ ਹੁੰਦਾ ਜੇ ਤੈਨੂੰ ਨਹੀਂ ਯਕੀਨ, ਇਹ ਮੈਂ ਤੈਨੂੰ ਰਸਾਨਮ ਮਤਲਬ ਕਿ ਭੇਜ ਰਿਹਾ ਵਾਂ। ਜੋ ਕੁਛ ਹੋਇਆ ਸਰਸਾ ਨਦੀ ਤੇ ਹੋਇਆ, ਉਹਦੇ ਤੇ ਬਈ ਉਹ ਸਾਰੇ ਇਤਿਹਾਸ ਨੂੰ ਨਹੀਂ ਮੈਂ ਰਿਪੀਟ ਕਰਾਂਗਾ, ਤੁਸੀਂ ਸਭ ਗਿਆਤਾ ਹੋ। ਜਦੋਂ ਵੱਡੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਵਿਛੜ ਜਾਂਦੇ ਆ, ਉਹ ਜਿਹੜਾ ਨਾ, ਉਹ ਇੱਕ ਬੜਾ ਦਰਦਨਾਕ ਵਾਕਿਆ ਵਾ ਔਰ ਬੜਾ ਅਹਿਮ ਵਾਕਿਆ ਵਾ, ਔਰ ਸਾਨੂੰ ਉੱਥੇ ਸਿਰ ਚੁੱਕਣਾ ਚਾਹੀਦਾ।
ਉਸ ਕੁੰਮੇ ਮਾਸ਼ਕੀ ਲਈ। ਗਰੀਬ ਬੜਾ ਬੰਦਾ ਬੇੜੀ ਚਲਾਉਂਦਾ ਸੀ, ਹੋਰ ਕੰਮ ਧੰਦਾ ਪਿੰਡ 'ਚ ਕਰਕੇ ਆਪਦਾ ਪੇਟ ਪੂਜਾ ਕਰਦਾ ਸੀ। ਅੱਜ ਕੱਲ੍ਹ ਤੇ ਥੋੜ੍ਹੀ ਜਿਹੀ ਜ਼ਿੰਦਗੀ ਸੌਖੀ ਹੋ ਗਈ ਹੈ, ਪਦਾਰਥ ਵੱਧ ਗਏ ਨੇ। ਉਹਨਾਂ ਚੀਜ਼ਾਂ ਦੇ, ਉਹਨਾਂ ਵੇਲਿਆਂ ਦੇ ਵਿੱਚ ਅੰਤਾਂ ਦੀ ਗਰੀਬੀ ਹੁੰਦੀ ਸੀਗੀ। ਉਹ ਸਬੱਬ ਹੁੰਦੇ ਨੇ, ਹਰ ਬੰਦੇ ਦੀ ਜ਼ਿੰਦਗੀ ਸਬੱਬ ਬਣਦੇ ਨੇ। ਇਹ ਕੋਈ ਬੰਦਾ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ। ਤੇ ਉਹ ਸਬੱਬ ਬਣਦਾ ਕਿ ਕੁੰਮੇ ਮਾਸ਼ਕੀ ਔਰ ਮਾਤਾ ਜੀ ਦਾ ਮੇਲ ਹੋ ਜਾਂਦਾ ਵਾ। ਤੇ ਉੱਥੋਂ ਉਹ ਨਦੀ ਤੋਂ ਪਾਰ ਕਰਾ ਕੇ ਉਹ ਉਹਨਾਂ ਦੀ ਜਿਹੜੀ ਉਹਦੀ ਛੰਨ ਸੀ, ਕੱਖ ਕਾਨਿਆਂ ਦੀ ਜੋ ਵੀ ਝੁੰਗੀ ਸੀ, ਛੰਨ ਕਹਿ ਲਓ ਕੁਛ ਹੈ, ਉਹ ਕਰਦੇ ਆ। ਇੱਥੇ ਮੇਰੇ ਜਿਹੜਾ ਮੈਂ ਕੰਸੰਟਰੇਟ ਕਰ ਰਿਹਾ ਕਿ ਉਹ ਕਿੱਥੇ ਹੈ ਉਹ ਕੁੰਮਾ, ਕਿੱਥੇ ਉਹਦਾ ਪਰਿਵਾਰ, ਤੋਰਤਾ ਤੁਸੀਂ, ਘੱਲਤਾ ਇੱਥੋਂ। ਉਹ ਉਸ ਇਤਿਹਾਸ ਨੂੰ ਤੁਸੀਂ ਸਾਂਭਿਆ ਨਾ, ਉਸ ਕੁੰਮੇ ਮਾਸ਼ਕੀ, ਉਹਦੇ ਪਰਿਵਾਰ ਨੂੰ, ਉਹਦੇ ਕੁਨਬੇ ਨੂੰ, ਉਹਦੇ ਪੁੱਤ ਪੋਤਰਿਆਂ ਨੂੰ, ਅਗਾਂਹ ਉਹਦੇ ਸਾਰੇ ਕੁਨਬੇ ਨੂੰ ਇੱਥੇ ਰੱਖਿਆ ਹੁੰਦਾ, ਆਪਾਂ ਜਾਂਦੇ ਤੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਕਿ ਤੁਹਾਡੇ ਵੱਡ ਵਡੇਰੇ ਨੇ, ਕੁੰਮੇ ਨੇ ਮਾਤਾ ਜੀ ਦਾ ਇੱਕ ਆਸਰਾ ਬਣਿਆ ਸੀ, ਸਹਾਇਤਾ ਕੀਤੀ ਸੀ। ਇਹ ਆ ਮੈਂ ਇਹ ਇੱਕ ਸ਼ਿਕਵੇ ਕਰ ਰਿਹਾ, ਤੁਹਾਡੇ ਤੇ ਕਰ ਰਿਹਾ ਔਰ ਬੜੀ ਸ਼ਿੱਦਤ ਨਾਲ ਸ਼ਿਕਵੇ ਕਰ ਰਿਹਾ, ਮੇਰੇ ਸਿੱਖ ਭਰਾਵੋ। ਔਰ ਉਹ ਵੀ ਅਸੀਂ ਤੋਰਤਾ, ਚਲੇ ਗਏ। ਇਹ ਵੀ ਪੀੜ ਹੈ, ਇਹ ਵੀ ਜਿਹੜੇ ਗੁਰੂ ਦਸ਼ਮੇਸ਼ ਪਿਤਾ ਜੀ ਦੇ ਗੁਮਨਾਮ ਦੁਲਾਰੇ ਆ, ਇਹ ਵੀ ਇੱਕ ਹਿੱਸਾ। ਉਸ ਤੋਂ ਅਗਲਾ ਪੜਾਅ ਆਉਂਦਾ ਵਾ ਜਦੋਂ ਸਰਸੇ ਤੋਂ ਬਾਅਦ ਮਲਕਪੁਰ ਇੱਕ ਪਿੰਡ ਆਉਂਦਾ, ਕੋਈ ਰੋਪੜ ਤੋਂ ਅਨੰਦਪੁਰ ਸਾਹਿਬ ਵੱਲ ਕੋਈ 4 ਕਿਲੋਮੀਟਰ ਦੀ ਵਿੱਥ ਹੋਊਗੀ। ਉੱਥੇ ਫਿਰ ਅਗਲੀ ਝੜਪ ਹੁੰਦੀ ਹੈ, ਜਿੱਥੇ ਆਪਣਾ ਭਾਈ ਬਚਿੱਤਰ ਸਿੰਘ ਪਹਿਲਾਂ ਵੀ ਫੱਟੜ ਹੋਏ ਸੀ, ਉਹਨਾਂ ਨੂੰ ਸੱਟਾਂ ਪੇਟਾਂ ਲੱਗੀਆਂ ਸੀਗੀਆਂ, ਜੋ ਜੰਗਾਂ 'ਚ ਹੁੰਦਾ, ਇੱਥੇ ਫੇਰ ਹੋਈ ਹੈ। ਤੇ ਉਹ ਬਿਲਕੁਲ ਨਕਾਰਾ ਹੋ ਗਏ ਸੀ ਚੱਲਣ ਤੋਂ, ਘੋੜੇ ਤੇ ਚੜ੍ਹਨ ਤੋਂ ਵੀ ਹੋ ਜਾਣਾ ਸੀਗਾ। ਆਪਾਂ ਜਦੋਂ ਏਸੀ ਦੇ ਸਾਹਮਣੇ ਬੈਠ ਕੇ, ਹੀਟਰਾਂ ਦੇ ਸਾਹਮਣੇ ਬੈਠ ਕੇ, ਵਧੀਆ ਵਧੀਆ ਰਜਾਈਆਂ ਵਿੱਚ ਬੈਠ ਕੇ ਜਦੋਂ ਆਪਾਂ ਗੱਲਾਂ ਕਰਦੇ ਕਰਦੇ ਨਾ, ਉਦੋਂ ਨਹੀਂ ਸਾਨੂੰ ਸਮਝ ਲੱਗ ਸਕਦੀ। ਇਹਨੂੰ ਹੰਢਾਉਣਾ ਪਊਗਾ। ਇਹਦੇ ਜਦ ਤੱਕ ਅਸੀਂ ਹੰਢਾਉਂਦੇ ਨਹੀਂ, ਅਸੀਂ ਉਹ ਦਰਦ ਨਹੀਂ ਮਹਿਸੂਸ ਕਰ ਸਕਦੇ। ਜੀ। ਉਸ ਪੀੜ ਦਾ ਸਾਨੂੰ ਅਹਿਸਾਸ ਨਹੀਂ ਹੋ ਸਕਦਾ। ਤਾਂ ਉੱਥੇ ਪਿਛਲੀ ਤਿੰਨ ਚਾਰ ਪੀੜ੍ਹੀਆਂ ਤੋਂ, ਨਾਰੰਗ ਖਾਂ ਤੋਂ ਲੈ ਕੇ ਗੁਰੂ ਘਰ ਨਾਲ ਸਾਂਝ ਸੀ। ਗੁਰੂ ਸਾਹਿਬ ਸ਼ਾਦੀਆਂ 'ਚ ਸ਼ਿਰਕਤ ਕਰਦੇ ਰਹੇ। ਨਿਹੰਗ ਖਾਂ ਦਾ ਪੁੱਤਰ ਸੀ ਆਲਮ ਖਾਂ। ਆਲਮ ਖਾਂ ਦੇ ਵਿਆਹ ਦੇ ਵਿੱਚ ਗੁਰੂ ਸਾਹਿਬ ਨੇ ਸ਼ਿਰਕਤ ਕੀਤੀ ਹੈ, ਹਿੱਸੇ ਉਹਨਾਂ ਲਏ ਆ, ਸ਼ਗਨ ਦਿੱਤੇ ਹੋਣਗੇ, ਸਭ ਕੁਛ ਕੀਤਾ ਹੋਊਗਾ। ਇੱਥੇ ਮੈਂ ਇੱਕ ਗੱਲ ਕਹਿ ਦਾਂ, ਅਸੀਂ ਮਿਥਿਹਾਸ ਜਾ ਵੜੇ ਹਾਂ, ਅਸੀਂ ਊਟ ਪਟਾਂਗ ਗੱਲਾਂ ਖੜ੍ਹੀਆਂ ਕਰ ਦਿੰਦੇ ਹਾਂ। ਭੱਠਾ ਸਾਹਿਬ ਦੇ ਬਾਰੇ ਤੇ ਸ਼ਾਇਦ ਇਤਿਹਾਸ ਬਾਰੇ ਤੇ ਸਿੱਖਾਂ ਨੂੰ ਪਤਾ ਨਹੀਂ, ਕਿੰਨਾ ਕੁ ਪਤਾ ਹੋਊ ਨਾ ਹੋਊ। ਇੱਕ ਗੱਲ ਦਾ ਸਾਰਿਆਂ ਨੂੰ ਪਤਾ, ਉੱਥੇ ਇੱਕ ਪੱਥਰ ਪਿਆ ਜਿਹਦੇ ਉੱਤੇ ਗੁਰੂ ਸਾਹਿਬ ਦੇ ਘੋੜੇ ਦਾ ਨਿਸ਼ਾਨ ਲੱਗਾ, ਉਹ ਭੱਠਾ ਠੰਡਾ ਕਰਦਾ ਸੀ। ਕਮਾਲ ਦੀ ਗੱਲ ਹੈ, ਗੁਰੂ ਸਾਹਿਬ ਭੱਠੇ ਮੰਗਾਉਣਗੇ ਕਿ ਠੰਡੇ ਕਰਨਗੇ? ਤੇ ਇਹਦੀ ਜਦ ਸਾਨੂੰ ਸਮਝ ਆ ਉਸ ਪੱਥਰ ਦੀ, ਉਸ ਪੌੜ ਲੱਗੇ ਦੀ, ਵੀ ਗੁਰੂ ਸਾਹਿਬ ਨੇ ਰਾਹ ਪੁੱਛਿਆ ਸੀਗਾ ਨਿਹੰਗ ਖਾਂ ਦਾ, ਰਾਹ ਕਿਹੜਾ, ਉਹਦੇ ਘਰ ਨੂੰ ਰਾਹ ਕਿਹੜਾ? ਉਹ ਕਮਾਲ ਨਹੀਂ, ਜਿਸ ਘਰੇ ਤਿੰਨਾਂ ਪੀੜ੍ਹੀਆਂ ਤੋਂ ਗੁਰੂ ਆਪਣੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਆਉਣ ਜਾਣ ਹੋਵੇ ਤੇ ਗੁਰੂਆਂ ਨੂੰ ਉਸ ਘਰ ਦਾ ਪਤਾ ਨਹੀਂ, ਰਾਹ ਪੁੱਛਣਾ ਪਏਗਾ। ਕਿਆ ਬਾਤ ਹੈ, ਕੀ ਗੱਲ ਕਰ ਰਹੇ ਹੋ? ਕੁਛ ਥੋੜ੍ਹੇ ਬਹੁਤੇ ਤਰਕ ਨਾਲ, ਕੋਈ ਦਲੀਲ ਨਾਲ ਗੱਲ ਕਰੋ। ਖੈਰ, ਜੋ ਵੀ ਸੀਗਾ, ਉੱਥੇ ਇਸ ਕਹਾਣੀ ਦੇ ਵਿੱਚ ਤੁਹਾਨੂੰ ਪਤਾ ਕਿ ਜਦੋਂ ਭਾਈ ਬਚਿੱਤਰ ਸਿੰਘ ਨਕਾਰਾ ਹੋ ਗਏ ਸੀ, ਉਹਦੀ ਸੇਵਾ ਲਈ ਨਿਹੰਗ ਖਾਂ ਦੀ ਲੜਕੀ ਬੀਬੀ ਮੁਮਤਾਜ਼ ਇੱਕ ਕਮਰੇ 'ਚ ਬੈਠ ਕੇ ਉਹ ਸੇਵਾ ਕਰ ਰਹੇ ਸੀਗੇ। ਅਸੀਂ ਥੋੜ੍ਹਾ ਸੰਖੇਪ ਮੈਂ ਕਰਾਂ, ਗੱਲ ਨਾ ਲੰਮੀ ਹੋ ਜਾਏ ਫੇਰ। ਉਹਦੀ ਤਲਾਸ਼ੀ ਲੈ ਗਏ। ਉਹਨਾਂ ਨੂੰ ਸਭ ਨੂੰ ਪਤਾ ਸੀ, ਮੁਗਲਾਂ ਨੂੰ ਸਭ ਪਤਾ ਸੀਗਾ, ਉਹ ਬੁੱਧੂ ਨਹੀਂ ਸੀ। ਉਹਨਾਂ ਦੀਆਂ ਵੀ ਏਜੰਸੀਆਂ ਸੀ, ਜਿਵੇਂ ਅੱਜ ਦੀਆਂ ਏਜੰਸੀਆਂ ਨੇ, ਵੀ ਗੁਰੂ ਸਾਹਿਬ ਦੇ ਨਾਲ ਇੱਥੇ ਇਹਨਾਂ ਦਾ ਤਅੱਲੁਕ ਹੈਗਾ, ਠਹਿਰੇ ਹੋਣਗੇ। ਲੇਕਿਨ ਗੁਰੂ ਸਾਹਿਬ ਉਹ ਵੀ ਇੱਕ ਜੰਗਜੂ ਜਰਨੈਲ ਸੀ, ਉਹਨਾਂ ਨੂੰ ਸਭ ਪਤਾ ਸੀ ਕਿਹੜੀ ਗੱਲ ਤੇ ਕਿਸ ਤਰ੍ਹਾਂ ਗੱਲ ਹੋ ਸਕਦੀ ਹੈ। ਉਹ ਨਹੀਂ ਗਏ ਉੱਥੇ, ਉਹਨਾਂ ਨੇ ਭੇਜ ਤਾ ਵੈਸੇ ਭਾਈ ਬਚਿੱਤਰ ਸਿੰਘ ਨੂੰ। ਖੈਰ, ਮੁਖ਼ਤਸਰ ਅਗਲੀ ਗੱਲ ਕਰ ਲਈਏ। ਤੇ ਜਦੋਂ ਤਲਾਸ਼ੀ ਲਈ ਹੈ, ਉਸ ਕਮਰੇ ਦੀ ਤਲਾਸ਼ੀ ਲੈਣ ਲੱਗੇ ਤੇ ਨਿਹੰਗ ਖਾਂ ਨੇ ਕਹਿ ਤਾ, ਇੱਥੇ ਮੇਰਾ ਜਵਾਈ ਤੇ ਧੀ ਹੈ, ਜਿਹਨੂੰ ਉਹ ਕਹਿੰਦੇ ਹੁੰਦੇ ਮੇਰਾ ਦਮਾਦ, ਮੇਰੀ ਦੁਖਤਰ, ਦਮਾਦ, ਜਵਾਈ, ਦੁਖਤਰ, ਧੀ। ਤੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਮੁਸਲਮਾਨ ਬੜੇ ਹੋਰ ਤਰ੍ਹਾਂ ਦੇ ਨੇਗੇ, ਇੱਥੇ ਉਹਨਾਂ ਦਾ ਅਖਲਾਕ ਵੇਖ ਲਓ। ਉਹ ਕਹਿੰਦੇ, ਨਿਹੰਗ ਖਾਂ, ਜੇ ਇੱਥੇ ਤੇਰਾ ਧੀ ਜਵਾਈ ਹੈ, ਉਹ ਸਾਡਾ ਵੀ ਧੀ ਜਵਾਈ ਹੈ, ਇਹਦੀ ਤਲਾਸ਼ੀ ਅਸੀਂ ਨਹੀਂ ਲੈਣੀ। ਉਹਨਾਂ ਨਹੀਂ ਸੀ ਤਲਾਸ਼ੀ ਲਈ। ਉਹ ਤੋਂ ਬਾਅਦ ਅਗਲਾ ਇਤਿਹਾਸ ਆ ਗਿਆ, 130 ਸਾਲ ਦੀ ਉਮਰ ਤੱਕ ਉਸ ਮਹਾਨ ਬੀਬੀ ਦਾ ਜੀਵਨ ਜੀਵਿਆ, ਸਮਰਪਿਤ ਹੋ ਗਈ, ਛੱਡਤਾ, ਸਭ ਕੁਛ ਛੱਡਤਾ। ਬਾਅਦ ਚ ਸਾਲ 2 ਸਾਲ ਕਦੋਂ ਵੀ, ਜਦੋਂ ਪਿਓ ਨੇ ਕਿਹਾ, ਮੁਮਤਾਜ਼, ਵਿਆਹ ਦਾ ਵੇਲਾ ਆ ਗਿਆ। ਉਹ ਆਂਹਦੀ, ਪਿਤਾ ਜੀ, ਤੁਸੀਂ ਭੁੱਲ ਗਏ ਹੋ, ਤੁਸੀਂ ਕੁਰਾਨ ਤੇ ਕਸਮ ਖਾ ਕੇ ਮੁਗਲ ਫੌਜ ਨੂੰ ਕਿਹਾ ਸੀ, ਮੇਰਾ ਧੀ ਜਵਾਈ ਇੱਥੇ ਆ, ਤੇ ਮੇਰਾ ਤੇ ਉਹ ਖਸਮ ਬਣ ਚੁੱਕਾ ਤੇ ਮੈਂ ਉਹਦੇ ਘਰ ਵਾਲੀ ਬਣ ਚੁੱਕੀ ਹਾਂ, ਦੂਜੀ ਸ਼ਾਦੀ ਨਹੀਂ ਹੋ ਸਕਦੀ। ਨਹੀਂ ਸੀ ਕਰਵਾਈ ਉਹਨੇ ਸ਼ਾਦੀ। ਸਾਰੀ ਉਮਰ ਭਗਤਣੀ ਬਣ ਕੇ ਉਹ ਕਰਦੀ। ਬਹੁਤ ਦੂਰ ਨਹੀਂ ਗਾ ਪਿੰਡ, ਰੋਪੜ ਤੋਂ ਵੀ ਸਾਰਾ ਹੀ ਅੱਧੇ ਘੰਟੇ ਦਾ ਰਸਤਾ ਹੈਗਾ। ਦੋਸਤੋ, ਇਹੋ ਜਿਹੀਆਂ ਥਾਵਾਂ ਤੇ ਚੰਡੀਗੜ੍ਹ ਤੋਂ ਆਈਏ, ਰੰਗੀਲਪੁਰ ਪਿੰਡ ਆਉਂਦਾ, ਉੱਥੋਂ 15 ਮਿੰਟ ਦਾ ਰਸਤਾ। ਰੋਪੜ ਵੱਲੋਂ ਜਾਈਏ, 2-3 ਕਿਲੋਮੀਟਰ ਤੇ ਰੰਗੀਲਪੁਰ ਉਹੀ ਪਿੰਡ ਆ, ਜੀਟੀ ਰੋਡ ਤੇ ਆ, ਉੱਥੋਂ ਸੜਕ ਪਾੜਦੀ ਹੈ। ਚਲੋ, ਇਹ ਤੇ ਗੱਲ ਇਹ ਹੋ ਗਈ। ਤੇ ਮੇਰੇ ਕਹਿਣ ਦਾ ਮਤਲਬ ਸੀ, ਕਿੱਥੇ ਹੈ ਨਿਹੰਗ ਖਾਂ ਦਾ ਟੱਬਰ?
ਕਿੱਥੇ ਬੀਬੀ ਮੁਮਤਾਜ਼ ਦੇ, ਉਹਨਾਂ ਦੇ ਚਲੋ, ਉਹਨਾਂ ਸ਼ਾਦੀ ਨਹੀਂ ਸੀ ਕਰਾਈ, ਉਹਦੇ ਭੈਣ ਭਰਾ, ਉਹ ਸਾਰੇ ਆਲਮ ਖਾਂ, ਦੂਜੇ ਕਿੱਥੇ ਨੇ? ਤੋੜ ਤੇ ਤੁਸੀਂ। ਤੁਸੀਂ ਉਸ ਵਿਰਸੇ ਨੂੰ, ਉਸ ਇਤਿਹਾਸ ਨੂੰ ਤੁਸੀਂ ਇੱਥੇ ਨਹੀਂ ਰੱਖਿਆ। ਤੁਸੀਂ ਗੁਨਾਹ ਕਰਤਾ, ਬਹੁਤ ਵੱਡਾ ਗੁਨਾਹ ਕਰਤਾ। ਇਹ ਗੁਰੂ ਸਾਹਿਬ ਦੇ ਦੁਲਾਰੇ ਸੀ ਜਿਨ੍ਹਾਂ ਨੂੰ ਤੁਸੀਂ ਤੋੜਤਾ। ਅੱਗੇ ਆ ਜਾਓ ਹੁਣ। ਇੱਥੋਂ ਫਿਰ ਚਮਕੌਰ ਦੀ ਅੱਗੇ ਆਏ ਨੇ। ਚਮਕੌਰ ਦੀ ਜੰਗ ਦਾ ਸਭ ਨੂੰ ਪਤਾ, ਮੈਂ ਉਹਦੇ ਵਿਆਖਿਆ 'ਚ ਨਹੀਂ ਜਾਣਾ। ਉਦੋਂ ਬਾਅਦ ਫਿਰ ਉਹ ਮਾਛੀਵਾੜੇ ਜਾਂਦੇ ਨੇ ਗੁਰੂ ਸਾਹਿਬ। ਤੇ ਗੁਰੂ ਸਾਹਿਬ ਦੇ ਜਿਹੜਾ ਮਾਛੀਵਾੜੇ ਪੀਰ ਦੇ, ਉਸ ਦਾ ਪੀਰ ਬਣ ਕੇ ਨਿਕਲਦੇ ਨੇ, ਜਾਂਦੇ ਨੇ। ਇਸ ਤੋਂ ਪਹਿਲਾਂ ਉਹ ਗੁਲਾਬੇ ਕੋਲ ਗਏ, ਮਸੰਦ ਸੀ ਜਿਹੜਾ। ਮਸੰਦ ਜਿਹੜੇ ਹੁੰਦੇ ਆ ਨਾ, ਇਹਨਾਂ ਦਾ ਕੰਮ ਜਿਹੜਾ ਹੁੰਦਾ, ਦੁੱਖ ਸਹਿਣਾ, ਮੁਸੀਬਤ ਵੇਲੇ ਮੋਢਾ ਦੇਣਾ ਨਹੀਂ ਹੁੰਦਾ। ਆਹ ਹੁਣ ਵਾਲੇ ਵੀ ਤੇ ਮਸੰਦ ਆ ਨਾ, ਇਹਨਾਂ ਦਾ ਤਅੱਲੁਕ ਸਿਰਫ ਗੋਲਕਾਂ ਨਾਲ ਹੁੰਦਾ, ਫੰਡਾਂ ਨਾਲ ਹੁੰਦਾ, ਪੈਸੇ ਨਾਲ ਹੁੰਦਾ। ਤੇ ਜਦੋਂ ਮੁਸੀਬਤ ਆਉਂਦੀ ਹੈ, ਉਦੋਂ ਫਿਰ ਪਿੱਠ ਕਰਦੇ ਆ, ਉਦੋਂ ਗੁੰਮ ਹੋ ਜਾਂਦੇ ਆ। ਤੇ ਉੱਥੇ ਵੀ ਉਹ ਗੁਲਾਬਾ ਤੇ ਉਹਦਾ ਭਰਾ, ਮੈਨੂੰ ਚੇਤਾ ਨਹੀਂ ਆਉਂਦਾ, ਇਹ ਹੋ ਗਏ ਸੀ। ਤੇ ਅਖੀਰ ਗੁਰੂ ਸਾਹਿਬ ਨੇ ਕਿਹਾ ਵੀ ਮੈਨੂੰ ਪੀਰ ਨਬੀ ਖਾਂ, ਗਨੀ ਖਾਨ ਕੋਲ ਭੇਜ ਦਿਓ। ਉੱਥੇ ਗਏ, ਉੱਥੇ ਜੋ ਕੁਛ ਸਾਰਾ ਇਤਿਹਾਸ ਤੁਹਾਡੇ ਕੋਲ ਹੈ। ਔਰ ਸ਼ੁਰੂ ਦੇ ਵਿੱਚ ਜਦੋਂ ਮੈਂ ਗੁਰੂ ਸਾਹਿਬ ਦਾ ਹੁਕਮਨਾਮਾ ਪੜ੍ਹਿਆ ਸੀਗਾ, ਤਾਂ ਇਹ ਉਹੀ ਥਾਂ ਵਾ। ਤੇ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਉਹ ਗੁਰੂ ਸਾਹਿਬ ਦੇ ਦੁਲਾਰੇ ਕਿੱਥੇ ਆ ਮੇਰੇ ਮਿੱਤਰੋ, ਜਥੇਦਾਰੋ, ਵੱਡੇ ਵੱਡੇ ਬੜ੍ਹਕਾਂ ਵਾਲਿਓ, ਮੇਰੇ ਸਿੰਘੋ ਸਿੱਖੋ, ਕਿੱਥੇ ਆ ਉਹ ਗੁਰੂ ਸਾਹਿਬ ਦੇ ਦੁਲਾਰੇ? ਲੱਭੋ, ਮੈਂ ਦਰਸ਼ਨ ਕਰਨੇ ਚਾਹੁੰਦਾ, ਉਹਨਾਂ ਦੇ ਪੈਰੀਂ ਹੱਥ ਲਾਉਣਾ ਚਾਹੁੰਦਾ, ਉਹਨਾਂ ਦੇ ਨਤਮਸਤਕ ਹੋਣਾ ਚਾਹੁੰਦਾ। ਹੋਰ ਵੀ ਮੇਰੇ ਵਰਗੇ ਹੋਣਗੇ ਸਿਰ ਫਿਰੇ। ਇਹ ਆ ਅਗਲੇ ਦੁਲਾਰੇ ਦਾ ਸਟੈਪ। ਇਸ ਤੋਂ ਬਾਅਦ ਅੱਗੇ ਆ ਜਾਂਦਾ ਜਿਹੜਾ ਰਾਏ ਕੱਲੇ, ਜਿੱਥੇ ਗੁਰੂ ਸਾਹਿਬ ਨੂੰ ਜਦੋਂ ਇਹ ਪਤਾ ਸੀਗਾ, ਖੁੱਲ੍ਹਾ ਜਿਹਾ ਪਤਾ ਸੀਗਾ, ਆਮ ਜਿਹਾ ਪਤਾ ਵੀ ਮਾਤਾ ਜੀ ਤੇ ਉਹਨਾਂ ਦੇ ਗ੍ਰਿਫਤ 'ਚ ਹੈਗੇ ਨੇਗੇ, ਮੁਗਲਾਂ ਦੀ ਜਾਂ ਸਰਕਾਰ ਦੀ ਕਹਿ ਲਓ, ਮੁਗਲ ਵੀ ਮੈਂ ਨਹੀਂ, ਸਰਕਾਰ, ਹਕੂਮਤ ਦੀ ਕਹਿ ਲਓ। ਤੇ ਉਹਨਾਂ ਨਾਲ ਕੀ ਵਾਪਰਿਆ, ਐਗਜ਼ੈਕਟ ਨਹੀਂ ਸੀ ਪਤਾ ਉਹਨਾਂ ਨੂੰ, ਹੂਬਹੂ ਨਹੀਂ ਸੀ ਪਤਾ। ਫਿਰ ਉਹ ਰਾਏ ਕੱਲਾ ਆਪਣੇ ਇੱਕ ਭਰੋਸੇਮੰਦ ਨੌਕਰ ਨੂਰੇ ਨੂੰ ਭੇਜਦੇ ਆ ਤੇ ਨੂਰਾ ਆ ਕੇ ਸਾਰੀ ਉਹ ਇਤਲਾਹ ਦਿੰਦਾ ਵਾ। ਗੱਲ ਸੁਣੋ ਦੋਸਤੋ, ਆਹ ਜਿਹੜੇ ਆ ਨਾ ਅਸੀਂ ਗਦਾਰੀਆਂ ਕਰਕੇ, ਪਹਿਲੀ ਵਰਲਡ ਵਾਰ ਦੇ ਵਿੱਚ ਗਦਾਰੀ ਕਰਕੇ ਫੌਜਾਂ ਦੇ ਕੇ ਇੰਨੇ ਪਿੰਡ ਲੈ ਲਏ, ਦੂਜੀ ਵਰਲਡ ਵਾਰ ਦੇ ਕੇ ਇੰਨੇ ਪਿੰਡ ਲੈ ਲਏ, ਗਦਾਰੀ ਕਰਕੇ ਆਹ ਜਗੀਰਾਂ ਲੈ ਲਈਆਂ, ਅਸੀਂ ਜੈਲਦਾਰੀਆਂ ਲੈ ਲਈਆਂ, ਫਲਾਣ ਫਲਾਣ ਲੈ ਲਏ, ਉਹਦੇ ਨਾਲ ਕੰਪੈਰੀਜ਼ਨ ਕਰੋ ਇਹਨਾਂ ਗੱਲਾਂ ਦਾ ਜਿਹੜਾ ਮੈਂ ਤੁਹਾਡੇ ਕੋਲ ਅਰਜ਼ ਕਰ ਰਿਹਾ, ਬੇਨਤੀ ਕਰ ਰਿਹਾ, ਬਿਲਕੁਲ ਸਿਰ ਝੁਕਾ ਕੇ ਕਰ ਰਿਹਾ, ਉੱਥੇ ਪਤਾ ਲੱਗਦਾ ਵਾ। ਤੇ ਉਹ ਨੂਰੇ ਮਾਹੀ ਨੂੰ ਪਤਾ ਸੀਗਾ ਗੁਰੂ ਸਾਹਿਬ ਨੂੰ ਜਾਣਕਾਰੀ ਦੀ ਲੋੜ ਹੈ। ਤੇ ਉਹ ਕਹਿੰਦਾ, ਨੂਰਾ ਮਾਹੀ ਮੌਜ ਨਾਲ ਉੱਥੇ ਸਰਹੰਦ ਦੱਸ ਸਕਦਾ ਸੀਗਾ, ਉੱਥੇ ਬੈਠਾ ਟਾਹਲੀ ਨੇ ਉੱਥੇ ਰਾਏ ਕੱਲੇ ਦੇ ਕੋਲ ਬੈਠੇ, ਫੜ ਲਓ ਤੇ ਦੇ ਦਿਓ ਮੈਨੂੰ 15-20 ਪਿੰਡ, ਪੰਜ ਸੱਤ ਜ਼ਿਲ੍ਹੇ ਦੇ ਹੋ ਸਕਦਾ। ਦੋਸਤੋ, ਇਹ ਗੱਲ ਮੇਰੇ ਖਿਆਲ ਆਪਾਂ ਮੁਕਾ ਦਈਏ ਗੱਲ। ਮੇਰਾ ਜੀ ਤੇ ਕਰਦਾ ਵੀ 5-7 ਮਹੀਨੇ ਇਸ ਗੱਲ ਤੇ ਬੋਲਦਾ ਰਹਾਂ।
ਜੀ।
ਪਰ ਨਾ ਤੁਸੀਂ اینا سننا، کیونکہ تہاڈا جیہڑا اپنے رجھیویں آ، سب کچھ اے، پریواراں والے سب کچھ جو کچھ اے، اس پاسے نہیں میں جانا۔ ایہہ سی میرا سارا پریوجن، ایہہ گل سی جیہڑے اس علاقے چ گھم کے جو مینوں پتہ لگا۔ اکو گل مینوں اجازت دیو، میں اگے وی کہیا میں لکھاری نہیں، ہسٹورین تے بالکل نہیں ہیگا، سکھ آں، ماڑا چنگا بھجیا ٹٹا جتاں دا وی ہیگا، جذبہ وا، سکھی دا جذبہ وی ہیگا۔ تے ایہہ گل آ، میں جو کچھ وی کیتا نا، میں نہ ہیٹر دے اگے بہہ کے کیتا وا، نہ اے سی دے اگے بہہ کے کیتا۔ ایہناں ساریاں علاقیاں دے وچ جنا کو وی میریاں لتاں نے بھار جھلیا، جنا کو وی میرے سریر دی جیہڑی سی قوت سی، طاقت سی، اوہنے ساتھ دتا۔ ایہہ گھم پھر کے ساریاں چیزاں پیدا کیتیاں۔ میری ایہہ بینتی اے۔ اگلی گل، درست آپاں غلطیاں کردے آں۔ میری اک بینتی آ، کوئی ڈھنگ طریقہ لبھو، کوئی ڈھنگ طریقہ لبھو۔ تسیں اپنی اس جیہڑی گناہگاری آ، غلطی نہیں، گناہگاری آ۔ اج کل وی اکال تخت تے چل رہیا نا، غلطی آ۔ اوہ گناہ نیں، دیدہ دانستہ متھ کے کیتے گناہ نیں، سوچ سمجھ کے پلاننگ نال کیتے، فنڈ کھادے آ، پلاننگ نال غداریاں کیتیاں، پلاننگ نال اوہ زنانی باز سادھ دی مدد کیتی اے۔ ایہہ جو کہندے نیں جانے انجانے، بکواس آ۔ سوری، میرا لفظ معاف کرنا، میرے مونہوں نکل گیا۔ انجانے نہیں، جانے آ۔ سب کجھ جانے کیتا، دیدہ دانستہ ٹھوک وجا کے کیتا وا۔ اس کر کے جیہڑیاں گلاں ہیگیاں نیں نا، ایہہ جیہڑیاں میں تہاڈے کول بینتیاں کیتیاں نیں، میں اندر بیٹھ کے نہیں لکھیا کیتا، گھم پھر کے جا کے مہینے دے مہینے، جے میں کہواں سال، ایہناں دو کتاباں نوں لکھن نوں میرے 5 سال توں ودھ سماں لگیا۔ تان بچائے پچھان تے ایہہ جیہڑی ہیگی آ، ایہہ گل شروع ویسے پہلوں ہوئی سی۔ میں پینٹنگ بنائیاں سیگیاں، چوپڑا جی وکھا دین گے، واری واری سارے وکھا دیو، واری واری۔ ایہہ پینٹنگ بنائیاں سی۔ ایہہ ہیگی آ اپنا بھنگانی دے یدھ دی ہیگی آ۔ پہلوں میرا ایہہ کم ایتھوں چلیا سی۔ آہ پھڑو، میرے ہتھ نہیں کم کردے۔ آہ پھڑو۔ ایہہ سیگی۔ اس توں بعد ایہہ آ جاندی اے، سروپے دی آ جاندی اے۔ تے اس توں بعد ایہہ آ جاندی کمے ماشکی دی۔ ایہہ بڑی دردناک، سب توں دردناک پکچر جیہڑی اے اوہ مینوں ایہدے، اور ایہدا جیہڑا ٹائٹل اے کتاب دا، اوہ وی ایسے تے اے۔ ایہہ فیر بی بی ممتاز دی جدوں بچتر سنگھ، بھائی بچتر سنگھ دا علاج کر رہی اے، ملہم پٹی کر رہی اے۔ ایہہ اے ماچھیواڑے دے گھر گرو صاحب پرشادا چھک رہے آ، سارے رل مل کے، وچے پریوار اے، وچے جیہڑے اوہناں دے نال سنگھ اے سی، بھائی مان سنگھ، دیا سنگھ، سارے گئے سیگے۔ اور ایہہ آ رائے کلاں جتھے نورے دی آپاں گل کیتی اے۔ اصل چ میرا ایتھوں تک سیمت رہن دا سیگا، لیکن اودوں بعد گل ਨਿਕਲਦੀ ਨਿਕਲਦੀ ਗਾਂਹ ਦੀ ਗਾਂਹ ਚੱਲ ਪਈ, ਇਹ ਇੱਥੋਂ ਤੱਕ ਆ। ਔਰ ਇਹ ਜਿਹੜੀਆਂ ਪੇਂਟਿੰਗ ਹੈ ਤੇ ਤੁਸੀਂ ਛੋਟੀਆਂ ਵੇਖੀਆਂ ਨੇ ਦੋਸਤੋ, ਇਹ ਪੇਂਟਿੰਗ 4x3 ਦੀਆਂ ਮੇਰੇ ਘਰੇ ਪਈਆਂ ਨੇਗੀਆਂ, 4x3 ਦੀਆਂ। ਮਨ 'ਚ ਅਭਿਲਾਸ਼ਾ ਸੀ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ, ਕਿਸੇ ਗੁਰੂ ਘਰ, ਅਜਾਇਬ ਘਰ, ਚੰਗੇ ਥਾਂ ਦੇ ਉੱਤੇ ਲੱਗ ਜਾਣ, ਲੋਕ ਦਰਸ਼ਨ ਕਰਨਗੇ, ਚੰਗਾ ਲੱਗੂਗਾ। ਮੈਨੂੰ ਕੋਈ ਸੋਭਾ ਦੀ ਲੋੜ ਨਹੀਂ, ਜਿਹਨੇ ਮੇਰੀ ਸੋਭਾ ਕੀਤੀ ਉਹ ਮੇਰਾ ਦੁਸ਼ਮਣ ਹੈ। ਇਹ ਇਤਿਹਾਸ ਜਿਹੜਾ ਇਹ ਕੋਈ ਮਾਨੀ ਖੇਜ਼ ਹੁੰਦਾ ਵਾ, ਇਸ ਕਰਕੇ ਉਹ ਪਈਆਂ ਨੇ। ਮੈਂ ਹੁਣ ਆਪਣੇ ਯਾਰਾਂ ਮਿੱਤਰਾਂ ਨੂੰ ਕਹਿ ਦਿੱਤਾ ਵਾ, ਜਦੋਂ ਮੈਂ ਮਰ ਗਿਆ, ਤਿੰਨ ਹੇਠਾਂ ਰੱਖ ਦਿਓ, ਤਿੰਨ ਉੱਤੇ ਰੱਖ ਕੇ ਸੀਖ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਨੇ ਜੀ ਖੋਜੀ ਕਾਫ਼ਿਰ। ਸਾਰੀਆਂ ਗੱਲਾਂ ਤੁਸੀਂ ਸੁਣੀਆਂ। ਦੋ ਵੀਡੀਓਜ਼ ਅਸੀਂ ਰਿਕਾਰਡ ਕੀਤੇ, ਇੱਕ ਵੀਡੀਓ ਦੇ ਦੋ ਪਾਰਟ ਬੇਸਿਕਲੀ ਅਸੀਂ ਬਣਾਏ ਹੈ। ਔਰ ਦੇਖੋ, ਇਹ ਦੁਖੀ ਨੇ ਇਸ ਗੱਲ ਤੋਂ ਕਿ ਜਿਹੜੇ ਗੁਮਨਾਮ ਦੁਲਾਰੇ ਦਸ਼ਮੇਸ਼ ਜੀ ਦੇ ਨੇ, ਕਿਉਂਕਿ ਇਹਨਾਂ ਦੀ ਕਿਤਾਬ ਦਾ ਟਾਈਟਲ ਹੈ ਦਸ਼ਮੇਸ਼ ਜੀ ਦੇ ਗੁਮਨਾਮ ਦੁਲਾਰੇ। ਔਰ ਇਹ 'ਚ ਗੱਲ ਕੀਤੀ ਹੈ ਨਬੀ ਖਾਂ ਤੇ ਗਨੀ ਖਾਂ ਦੀ, ਇਹਦੇ 'ਚ ਗੱਲ ਕੀਤੀ ਹੈ ਇਹਨਾਂ ਨੇ ਕੁਮਾ ਮਾਸ਼ਕੀ ਦੀ, ਇਹਦੇ 'ਚ ਗੱਲ ਕੀਤੀ ਹੈ ਬੀਬੀ ਮੁਮਤਾਜ਼ ਦੀ, ਇਹਦੇ 'ਚ ਗੱਲ ਕੀਤੀ ਹੈ ਪੀਰ ਬੁੱਧੂ ਸ਼ਾਹ ਦੀ। ਔਰ ਇਹ ਜਿਹੜੇ ਪਾਤਰ ਨੇ, ਜਿਹੜੇ ਗੁਰੂ ਸਾਹਿਬ ਦੀ ਜਿਨ੍ਹਾਂ ਨੇ ਸਹਾਇਤਾ ਕੀਤੀ ਜਾਂ ਗੁਰੂ ਸਾਹਿਬ ਦੇ ਨਾਲ ਆ ਖਲੋਤੇ। 47 ਹੋਇਆ ਨਾ ਜਦੋਂ, 47 ਦੇ ਵਿੱਚ ਉਹ ਪਰਿਵਾਰ, ਉਹਨਾਂ ਦੇ ਪਰਿਵਾਰ ਜਿਹੜੇ ਹੈ, ਉਹਨਾਂ ਨੂੰ ਫੋਰਸਫੁਲੀ ਪਾਕਿਸਤਾਨ ਜਾਣਾ ਪਿਆ। ਜੇਕਰ ਇਹ ਇੱਥੇ ਹੀ ਰਹਿੰਦੇ ਤਾਂ ਹੀ ਸਾਡੀ ਅਸਲੀ ਜਿਹੜੀ ਹੈ ਸ਼ਰਧਾਂਜਲੀ ਹੋਣੀ ਸੀ ਇਹਨਾਂ ਪਰਿਵਾਰਾਂ ਦੇ ਪ੍ਰਤੀ। ਇਹ ਕਹਿਣਾ ਚਾਹਿਆ ਜੀ ਇਹਨਾਂ ਨੇ। ਤੁਸੀਂ ਜ਼ਰੂਰ ਕਰਿਓ ਕਮੈਂਟ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਜਿਸ ਟੌਪਿਕ ਨੂੰ ਲੈ ਕੇ ਇਹਨਾਂ ਨੇ ਇਹ ਅਜ਼ੀਮ ਮੁਸਲਮਾਨ ਪਾਤਰ ਜਿਹੜੇ ਹੈ ਉਹਨਾਂ ਦੇ ਉੱਤੇ ਗੱਲਬਾਤ ਕੀਤੀ ਹੈ, ਇਹ ਵਾਕਈ ਹੀ ਸਮੇਂ ਦੀ ਜ਼ਰੂਰਤ ਹੈ, ਤਾਂ ਜੋ ਆਪਸੀ ਭਾਈਚਾਰਾ, ਆਪਸੀ ਮੁਹੱਬਤ ਅਤੇ ਪਿਆਰ ਜਿਹੜਾ ਹੈ ਤੇ ਸੁਹਾਰਦ ਜਿਹੜਾ ਹੈ ਉਹ ਵਧਾਇਆ ਜਾ ਸਕੇ। ਕਿਸੇ ਇੱਕ ਮੁਸਲਮਾਨ ਕਾਰਨ ਜਾਂ ਕਿਸੇ ਇੱਕ ਹਿੰਦੂ ਕਾਰਨ ਜਾਂ ਅਸੀਂ ਕਹਿ ਦਈਏ ਕਿਸੇ ਵੀ ਫਿਰਕੇ ਦੇ ਕਿਸੇ ਇੱਕ ਵਿਅਕਤੀ ਦੀ ਗਲਤੀ ਜਿਹੜੀ ਹੈ ਉਹ ਸਾਰੀ ਕੌਮ ਤੇ ਠੋਸੀ ਨਹੀਂ ਜਾ ਸਕਦੀ, ਥੋਪੀ ਨਹੀਂ ਜਾ ਸਕਦੀ। ਇਹ 92 ਸਾਲਾ ਖੋਜੀ ਕਾਫ਼ਿਰ ਜੀ ਨੇ ਬੜੀ ਮਿਹਨਤ ਅਤੇ ਮੁਸ਼ੱਕਤ ਦੇ ਨਾਲ ਇਹ ਦੋ ਕਿਤਾਬਾਂ ਜਿਹੜੀਆਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤੀਆਂ। ਜ਼ਰੂਰ ਕਮੈਂਟ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਲੱਗੀ ਗੱਲਬਾਤ ਤੇ ਫੀਡਬੈਕ ਦਿੰਦੇ ਰਹੋ। ਧੰਨਵਾਦ ਜੀ, ਸ਼ੁਕਰੀਆ
ਬਹੁਤ ਬਹੁਤ ਧੰਨਵਾਦ ਚੋਪੜਾ ਜੀ। ਮੈਂ ਪਹਿਲਾਂ ਵੀ ਕਿਹਾ ਸੀ ਨਾ, ਲੱਕੜੀ ਨਾਲ ਲੋਹਾ ਤਰ ਰਿਹਾ। ਤੁਸੀਂ ਹਿੰਮਤ ਕਰ ਲੈਂਦੇ ਹੋ। ਮੈਂ ਤੇ ਹੁਣ ਸਭ ਕੁਝ ਖੜਿਆ ਛੱਡਿਆ, ਰਿਟਾਇਰ ਦਰ ਰਿਟਾਇਰ ਹੋਇਆ, ਫੁੱਲ ਸਟਾਪ ਲਾਤਾ ਸਭ ਕਾਸੇ ਦੇ ਉੱਤੇ।
Enough is enough. ਬਹੁਤ ਬਹੁਤ ਧੰਨਵਾਦ ਸੱਜਣੋ, ਮਿੱਤਰੋ, ਦਰਸ਼ਕੋ, ਸਰੋਤਿਓ, ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸੁਣ ਲੈਂਦੇ ਹੋ, ਕਈ ਵਾਰ ਸੁਣਨ ਵਾਲੇ ਨਹੀਂ ਲੱਭਦੇ। ਤੁਸੀਂ ਸੁਣ ਲਿਆ, ਕਰ ਲਿਆ, ਤੁਹਾਡੀਆਂ ਜਿਵੇਂ ਦੀਆਂ ਭਾਵਨਾ ਹੈਗੀਆਂ, ਤੁਸੀਂ ਆਪਣੇ ਹਿਸਾਬ ਦੇ ਨਾਲ ਅੱਗੇ ਚੱਲਦੇ ਰਹੋ। ਮਹਾਰਾਜ ਤੁਹਾਡੀ ਵੱਡੀ ਉਮਰ ਕਰੇ, ਚੜ੍ਹਦੀ ਕਲਾ ਚ ਰਹੋ, ਸਰਬੱਤ ਦਾ ਭਲਾ।
ਧੰਨਵਾਦ ਜੀ।